ਯਾਰ, ਸ਼ਰਾਬੀਆਂ ਦੀ ਸਰਕਾਰ ਹੈ ਤਾਂ ਸ਼ਰਾਬ ਪੀ ਕੇ ਹੀ ਬੰਦੇ ਮਰਨੇ, ਹੋਰ ਕਿੱਦਾਂ ਮਰਨੇ? ਯਾਰ, ਸ਼ਰਾਬੀਆਂ ਦੀ ਸਰਕਾਰ ਹੈ ਤਾਂ ਸ਼ਰਾਬ ਪੀ ਕੇ ਹੀ ਬੰਦੇ ਮਰਨੇ, ਹੋਰ ਕਿੱਦਾਂ ਮਰਨੇ?
ਜ਼ਹਿਰੀਲੀ ਸ਼ਰਾਬ ਪੀਣ ਕਾਰਨ ਚਾਰ ਲੋਕਾਂ ਦੀ ਮੌਤ ਬਾਅਦ ਸਾਬਕਾ ਮੁੱਖ ਮੰਤਰੀ Charanjit Singh Channi ਦਾ ਇਹ ਬਿਆਨ ਹੈ। ਸਾਬਕਾ ਸੀਐਮ ਚੰਨੀ ਨੇ ਆਪਣੀ ਇਸ ਟਿੱਪਣੀ ਨਾਲ ਸਿੱਧੇ ਤੌਰ ਤੇ ਮੁੱਖ ਮੰਤਰੀ Bhagwant Mann ਤੇ ਹਮਲਾ ਬੋਲਿਆ ਹੈ। ਦਰਅਸਲ ਸੰਗਰੂਰ ਦੇ ਦਿੜਬਾ ਨੇੜਲੇ ਪਿੰਡ ਗੁੱਜਰਾਂ 'ਚ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਚਾਰ ਮੌਤਾਂ ਹੋਈਆਂ ਨੇ। ਮ੍ਰਿਤਕ ਮਜ਼ਦੂਰ ਨੇ ਅਤੇ ਦਲਿਤ ਪਰਿਵਾਰਾਂ ਨਾਲ ਸੰਬੰਧਿਤ ਨੇ। ਲਾਸ਼ਾਂ ਦਾ ਪੋਸਟਮਾਰਟਮ ਹੋ ਰਿਹਾ ਹੈ। ਥਾਣਾ ਦਿੜਬਾ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਇਸ ਵਿਚਾਲੇ ਸਾਬਕਾ ਮੁੱਖ ਮੰਤਰੀ Charanjit Singh Channi ਦਾ ਇਹ ਬਿਆਨ ਮਾਨ ਸਰਕਾਰ ਤੇ ਵੱਡਾ ਹਮਲਾ ਹੈ, ਕਿਉਂਕਿ ਲੋਕ ਸਭਾ ਚੋਣਾਂ ਕਾਰਨ ਪਹਿਲਾਂ ਹੀ ਸੂਬੇ ਦਾ ਸਿਆਸੀ ਪਾਰਾ ਗਰਮ ਹੈ ਅਤੇ ਅਜਿਹੇ ਬਿਆਨ ਸਿਆਸੀ ਧਿਰਾਂ 'ਚ ਤਲਖੀ ਹੋਰ ਵਧਾ ਸਕਦੇ ਨੇ।
ਯਾਰ, ਸ਼ਰਾਬੀਆਂ ਦੀ ਸਰਕਾਰ ਹੈ ਤਾਂ ਸ਼ਰਾਬ ਪੀ ਕੇ ਹੀ ਬੰਦੇ ਮਰਨੇ, ਹੋਰ ਕਿੱਦਾਂ ਮਰਨੇ? ਯਾਰ, ਸ਼ਰਾਬੀਆਂ ਦੀ ਸਰਕਾਰ ਹੈ ਤਾਂ ਸ਼ਰਾਬ ਪੀ ਕੇ ਹੀ ਬੰਦੇ ਮਰਨੇ, ਹੋਰ ਕਿੱਦਾਂ ਮਰਨੇ? ਯਾਰ, ਸ਼ਰਾਬੀਆਂ ਦੀ ਸਰਕਾਰ ਹੈ ਤਾਂ ਸ਼ਰਾਬ ਪੀ ਕੇ ਹੀ ਬੰਦੇ ਮਰਨੇ, ਹੋਰ ਕਿੱਦਾਂ ਮਰਨੇ?